ਤੁਸੀਂ ਇਸ ਫਿਲਮ ਤੋਂ ਪਹਿਲਾਂ ਤੇ ਕਿੱਦਾਂ ਇਹ ਮਹਿਸੂਸ ਹੋਇਆ ਸੀ ਜਦੋਂ ਇਸ ਫਿਲਮ ਦਾ ਪਾਰਟ ਬਣੇ?
ਹੱਥ ਜੋੜਨਾ ਚੰਗੀ ਗੱਲ ਹੈ, ਜਿੰਨੀ ਦੇਰ ਅਸੀਂ ਅੰਦਰੋਂ ਨਿਮਰ ਨਹੀਂ ਹੁੰਦੇ ਉਨੀ ਦੇਰ ਨਾ ਤਾਂ ਸਾਡੀ ਉਹ ਐਕਸੈਪਟ ਹੁੰਦੀ ਹੈ ਅਰਦਾਸ ਤੇ ਨਾ ਹੀ ਸਾਨੂੰ ਸੰਤੁਸ਼ਟੀ ਮਿਲਦੀ ਹੈ। ਕਿਹਨੇ ਨੇ ਦੁੱਖ ਝੱਲੇ, ਪਰ ਉਹ ਹੱਸਦਿਆਂ ਹੱਸਦਿਆਂ ਉਹਨਾਂ ਦੁੱਖਾਂ ਤੇ ਕਿਵੇਂ ਉਹ ਆਪਣਾ ਕੰਟਰੋਲ ਕਰ ਜਾਂਦੇ ਆ, ਉਹਨਾਂ ਦੁੱਖਾਂ ਨੂੰ ਅੰਦਰ ਸਮਾ ਕੇ ਫੇਰ ਹੱਸਦੇ ਦੇ ਹੱਸਦੇ। ਇਹ ਸਿਖਾਊਗੀ ਸਾਨੂੰ Ardaas Sarbat De Bhale Di.
ਤੁਸੀਂ ਜਦੋਂ ਇਸ ਫਿਲਮ ਦਾ ਪਾਰਟ ਬਣੇ, ਦੂਜਿਆਂ ਦੇ ਕਿਰਦਾਰ ਦੇਖ ਰਹੇ ਸੀਗੇ, ਤਾਂ ਕਿੰਨਾ ਕੁ ਆਪਣੇ ਆਪ ਨੂੰ ਕਨੈਕਟ ਹੋ ਪਾ ਰਹੇ ਸੀ?
ਬਾਕੀ ਖੁਸ਼ੀ ਵੀ ਹੁੰਦੀ ਹੈ, ਮਾਣ ਵੀ ਮਹਿਸੂਸ ਹੁੰਦਾ ਜਦੋਂ ਤੁਹਾਡੇ ਨਾਲ ਕੋਈ ਸੀਨੀਅਰ ਕਲਾਕਾਰ, ਬਹੁਤ ਸੁਲਝੇ ਹੋਏ ਕਲਾਕਾਰ ਤੁਹਾਡੇ ਨਾਲ ਕੰਮ ਕਰ ਰਹੇ ਨੇ, ਤਾਂ ਮਾਣ ਮਹਿਸੂਸ ਹੁੰਦਾ ਕਿ ਵੀ ਅਸੀਂ ਇਹਨਾਂ ਕਲਾਕਾਰਾਂ ਨਾਲ ਕੰਮ ਕਰ ਰਹੇ ਹਾਂ ਤੇ ਸਾਡੀ ਕੋਈ ਅਰਦਾਸ ਕੀਤੀ ਹੋਈ ਪਰਮਾਤਮਾ ਨੇ ਪੂਰੀ ਕੀਤੀ ਹੈ ਕਿ ਸਾਨੂੰ ਇਸ ਫਿਲਮ ਦਾ Ardaas Sarbat De Bhale Di ਦਾ ਮੌਕਾ ਮਿਲਿਆ।
ਥੀਏਟਰ ਘਰਾਂ ਦੇ ਵਿੱਚ ਜਦੋਂ ਲੋਕ ਦੇਖਣ ਜਾ ਰਹੇ ਸੀ, ਆਪਣੇ ਜੋੜੇ ਜੁੱਤੇ ਬਾਹਰ ਰੱਖ ਰਹੇ ਸੀਗੇ,
ਹਾਂ
ਉਹ ਭਾਵਨਾ ਉਹਨਾਂ ਦੀ
ਭਾਵਨਾਵਾਂ ਆ ਗਈਆਂ, ਇੱਕ ਉਹ ਫਿਲਮ ਦੀ ਖੂਬਸੂਰਤੀ ਨੂੰ ਅਲੱਗ ਤਰੀਕੇ ਦੇ ਨਾਲ ਦਰਸਾ ਰਹੇ ਸੀਗੇ।
ਹਾਂ ਹਾਂ।
ਕਿੰਨਾ ਕੁ ਫਕਰ ਮਹਿਸੂਸ ਹੁੰਦਾ ਸੀਗਾ ਵੀ ਅਸੀਂ ਇਸ ਫਿਲਮ ਦਾ ਪਾਰਟ ਬਣੇ ਤੇ ਗਿੱਪੀ ਬਾਈ ਹੋਰਾਂ ਨੇ ਸਾਨੂੰ ਅਪਰੋਚ ਕੀਤੀ?
ਲੰਘ ਗਏ
ਇੱਕ ਵਾਰੀ ਨਹੀਂ, ਕਈਆਂ ਨੇ ਕਿਹਾ 6 ਵਾਰ ਦੇਖੀ ਹੈ, 7 ਵਾਰ ਦੇਖੀ ਹੈ। ਮਤਲਬ ਮੈਂ ਕਿਸੇ ਸ਼ੂਟ 'ਚ ਸੀ, ਮੈਨੂੰ ਕਹਿਣ ਮੈਂ 5 ਵਾਰ ਦੇਖਿਆ। ਮੈਂ
ਕਿ ਜਦੋਂ ਕੋਈ ਵਧੀਆ ਸਬਜੈਕਟ ਆ ਉਹਦਾ ਮੈਂ ਹਿੱਸਾ ਹੋਵਾਂ।
ਹਾਂਜੀ,
ਤੇ ਚਲੋ ਕਈ ਵਾਰੀ ਛੁੱਟ ਵੀ ਜਾਂਦੇ ਨੇ। ਇੰਨੀ ਦੇਰ ਅਸੀਂ ਕਿਤਾਬਾਂ ਨਾਲ ਨਹੀਂ ਜੁੜੇ, ਅਸੀਂ ਸਾਹਿਤ ਨਾਲ ਜੁੜੇ ਨਹੀਂ। ਉਹ ਸਾਹਿਤ ਨਾਲ ਜੁੜਿਆ ਬੰਦਾ ਦੀ ਭਾਵਨਾ ਤੇ ਬੋਲਣ ਦਾ ਢੰਗ ਹੀ ਹੋਰ ਹੁੰਦਾ।
ਸਾਡੇ ਤਾਂ ਛੋਟੇ ਬੱਚੇ ਵੀ, ਉਹਨੇ ਐਂ ਬੈਠਾ ਹੁੰਦਾ, YouTube ਕੱਢ ਲੈਂਦਾ, ਉਹਨੇ ਉਸੇ ਟਾਈਮ ਉਹਨੂੰ ਪਤਾ ਲੱਗ ਗਿਆ ਵੀ ਮੈਂ ਇਹ ਸੁਣਦੀ ਹਾਂ, ਤਾਂ ਹੁਣ ਉਸੇ ਟਾਈਮ ਮੈਨੂੰ ਬਿਨਾਂ ਕਹੇ ਹੀ ਲਾ ਦੂਗਾ। ਉਹਦੇ ਫਿਰ ਨਾਲ ਹੀ ਨਾਲ ਕਮਰੇ ਦੂਜੇ 'ਚ ਬੁਲਾਉਣ ਵੀ ਆਊਗਾ ਵੀ ਮੈਂ ਲਾਤਾ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। D5 channel Punjabi ਵਿੱਚ ਤੁਹਾਡਾ ਸਭ ਦਾ ਮੈਂ ਜਮੀਲਾ ਸਵਾਗਤ ਕਰਦਾ ਹਾਂ। ਕੁਝ ਫਿਲਮਾਂ ਅਜਿਹੀਆਂ ਹੁੰਦੀਆਂ ਨੇ ਜੋ ਤੁਹਾਨੂੰ ਆਪਣੇ ਆਪ ਦੇ ਨਾਲ ਮਿਲਾ ਦਿੰਦੀਆਂ ਨੇ, ਤੁਹਾਨੂੰ ਆਪਣੇ ਕਿਰਦਾਰਾਂ ਦੇ ਰਾਹੀਂ ਜਾਂ ਆਪਣੀ ਸਟੋਰੀ ਦੇ ਰਾਹੀਂ ਮਹਿਸੂਸ ਕਰਵਾ ਦਿੰਦੀਆਂ ਨੇ ਵੀ ਆਹ ਫਿਲਮ ਦੇ ਵਿੱਚ ਜੋ ਕਿਰਦਾਰ ਨੇ ਇਹ ਤੁਸੀਂ ਹੋ। ਤੇ ਇੱਕ ਅਜਿਹੀ ਸੀਰੀਜ਼ ਆ Ardaas Gippy Grewal ਹੋਰਾਂ ਦੀ, ਉਸ ਦੀ ਸੀਰੀਜ਼ ਨੂੰ ਅੱਗੇ ਅੱਗੇ ਲੈ ਕੇ ਆ ਰਹੇ ਤੇ ਲੋਕ ਬੜਾ ਪ੍ਰਸ਼ੰਸਾ ਕਰ ਰਹੇ ਨੇ ਉਸ ਫਿਲਮ ਦੀ, ਬੇਸਬਰੀ ਦੇ ਨਾਲ ਇੰਤਜ਼ਾਰ ਹੋ ਰਿਹਾ। ਤੇ ਕੁਝ ਕਿਰਦਾਰ ਅਜਿਹੇ ਨੇ ਜੇਕਰ ਉਹ ਕਿਰਦਾਰ ਨਾ ਹੋਣ ਤੇ ਉਹ ਫਿਲਮ ਅਧੂਰੀ ਰਹਿ ਜਾਂਦੀ ਆ। ਉਹਨਾਂ ਕਿਰਦਾਰਾਂ ਦੇ ਨਾਲ ਅੱਜ ਮੈਂ ਤੁਹਾਨੂੰ ਮਿਲਾਉਂਦਾ। ਸੋ ਮੇਰੇ ਨਾਲ ਮੌਜੂਦ ਨੇ ਦੋ ਬੜੇ ਹੀ ਦਿੱਗਜ ਕਲਾਕਾਰ, ਗੁਰਪ੍ਰੀਤ ਭੰਗੂ ਮੈਮ ਤੇ ਸੀਮਾ ਘੋਸ਼ ਮੈਮ। ਸਵਾਗਤ ਹੈ ਜੀ ਤੁਹਾਡਾ।
Thank you ਬੇਟਾ, ਬਿਲਕੁਲ ਠੀਕ ਆ।
ਠੀਕ ਹੋਈ? ਆਹ ਦੇਖੋ, ਪਹਿਲਾਂ ਮੈਨੂੰ ਕਹੀ ਜਾਂਦੇ ਥੱਕ ਗਏ ਆ, ਹੁਣ ਐਨਰਜੀ ਆ ਗਈ ਤੁਹਾਡੇ 'ਚ।
ਤੂੰ ਆਡੀਅੰਸ ਨੂੰ ਕਹਾ ਦੇ ਵੀ ਐਂ ਕਹਿੰਦੇ ਭੰਗੂ ਮੈਡਮ ਅਸੀਂ ਤਾਂ ਬਹੁਤ ਥੱਕ ਗਏ। ਕੰਮ ਵੇਲੇ ਨਹੀਂ ਅਸੀਂ ਥੱਕਦੇ, ਕੰਮ
ਹਾਂਜੀ ਹਾਂਜੀ,
ਵਿਹਲੇ ਥੱਕ ਰਿਹਾ।
ਵੇਲੇ ਵਿਹਲਾ ਬੰਦਾ ਥੱਕ ਜਾਂਦਾ। ਵਿਹਲੇ ਤਾਂ ਤੁਸੀਂ ਵੀ ਥੱਕ ਗਏ ਹੋਵੋਗੇ, ਬਾਹਰ ਵਾਸੀਆਂ ਲਈ ਜਾਂਦੇ ਸੀ।
ਹਾਂ ਯਾਰ, ਹੁਣ ਤੁਹਾਨੂੰ ਦੇਖ ਕੇ ਹੋਰ ਐਨਰਜੀ ਆ ਗਈ ਮੈਨੂੰ।
ਹਾਂ ਬਿਲਕੁਲ, ਕੰਮ ਨੂੰ ਦੇਖ ਕੇ ਐਨਰਜੀ ਆਉਣੀ ਚਾਹੀਦੀ ਹੈ।
ਅਰਦਾਸ ਕਰਾਂ ਫਿਲਮ ਦੀ ਗੱਲ ਕਰਦਾ ਮੈਂ, ਜਿਹੜਾ ਸਿੰਬਲ ਬਣਾਇਆ ਹੋਇਆ ਅਰਦਾਸ ਕਰਾਂ ਦੇ ਵਿੱਚ, ਤੇ ਉਹਦੇ ਸਿੰਬਲ ਦੇ ਵਿੱਚ ਇੱਕ ਇੱਦਾਂ ਕਰਕੇ ਸਟੈਚੂ ਜਿਹਾ ਬਣਾਇਆ ਹੋਇਆ, ਅਰਦਾਸ ਕਰ ਰਿਹਾ ਉਹਦੇ ਵਿੱਚ।
ਹਾਂ
ਸਿੰਪਲ ਦੇਖ ਕੇ ਹੀ ਬੰਦਾ ਸਮਝਦਾ ਅਰਦਾਸ। ਤੁਸੀਂ ਇਸ ਫਿਲਮ ਤੋਂ ਪਹਿਲਾਂ ਤੇ ਕਿੱਦਾਂ ਇਹ ਮਹਿਸੂਸ ਹੋਇਆ ਸੀ ਜਦੋਂ ਇਸ ਫਿਲਮ ਦਾ ਪਾਰਟ ਬਣੇ?
ਬੇਟੇ ਦੇਖੋ, ਸਭ ਤੋਂ ਪਹਿਲਾਂ ਆਈ ਸੀ ਅਰਦਾਸ, ਫਿਰ ਅਰਦਾਸ ਕਰਾਂ, ਹੁਣ ਆ ਰਹੀ ਹੈ Ardaas Sarbat De Bhale Di. ਆਪਣੇ ਲਈ ਤਾਂ ਹਰ ਬੰਦਾ ਅਰਦਾਸ ਕਰਦਾ ਤੇ ਇਹੀ ਸਿੱਖਿਆ ਮਿਲਦੀ ਹੈ ਸਾਨੂੰ ਕਿ ਅਸੀਂ ਸਾਰਿਆਂ ਦੀ ਸੁੱਖ ਕਿਵੇਂ ਮੰਗਣੀ ਹੈ। ਜਦੋਂ ਅਸੀਂ ਸਾਰਿਆਂ ਦੀ ਸੁੱਖ ਮੰਗਾਂਗੇ, ਉਹਦੇ ਵਿੱਚ ਅਸੀਂ ਵੀ ਸ਼ਾਮਲ ਹਾਂ। ਤੇ ਜਦੋਂ ਅਸੀਂ ਕਿਸੇ ਨੂੰ ਨਮਸਕਾਰ ਕਰਦੇ ਹਾਂ, ਆਮ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਤਾਂ ਹੱਥ ਜੋੜਦੇ ਹਾਂ। ਹੱਥ ਜੋੜਨ ਦਾ ਮਤਲਬ ਹੁੰਦਾ ਨਿਮਰ ਹੋਣਾ। ਇਹਦੇ ਮਤਲਬ ਮੈਨੂੰ ਤਾਂ ਇਹ ਲੱਗਦਾ ਕਿ ਹੱਥ ਜੋੜਨਾ ਚੰਗੀ ਗੱਲ ਹੈ, ਜਿੰਨੀ ਦੇਰ ਅਸੀਂ ਅੰਦਰੋਂ ਨਿਮਰ ਨਹੀਂ ਹੁੰਦੇ ਉਨੀ ਦੇਰ ਨਾ ਤਾਂ ਸਾਡੀ ਉਹ ਐਕਸੈਪਟ ਹੁੰਦੀ ਹੈ ਅਰਦਾਸ ਤੇ ਨਾ ਹੀ ਸਾਨੂੰ ਸੰਤੁਸ਼ਟੀ ਮਿਲਦੀ ਹੈ। ਸੋ ਇਹੀ ਇਹਦਾ, ਇਸੇ ਕਰਕੇ ਇਹਦਾ ਟਾਈਟਲ ਹੈ Ardaas Sarbat De Bhale Di, ਜਿੱਥੇ ਅਸੀਂ ਆਪਣੀ ਸੁੱਖ ਮੰਗਦੇ ਹਾਂ। ਆਓ ਆਪਾਂ ਸਾਰਿਆਂ ਦੀ Ardaas Sarbat De Bhale Di ਮੰਗੀਏ ਤੇ ਆਪਣੇ ਜਿਹੜੇ ਦੁੱਖ ਤਕਲੀਫ ਤਾਂ ਦੇਖੋ ਬੰਦੇ ਨੂੰ ਜ਼ਿੰਦਗੀ 'ਚ ਆਉਂਦੇ ਆ ਤੇ ਆਉਂਦੇ ਰਹਿਣੇ ਵੀ ਹੈ। ਹੈਂ, ਸਾਡੇ ਵੱਡੇ ਵੱਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਕਿਹਨੇ ਨੇ ਦੁੱਖ ਝੱਲੇ, ਪਰ ਉਹ ਹੱਸਦਿਆਂ ਹੱਸਦਿਆਂ ਉਹਨਾਂ ਦੁੱਖਾਂ ਤੇ ਕਿਵੇਂ ਉਹ ਆਪਣਾ ਕੰਟਰੋਲ ਕਰ ਜਾਂਦੇ ਆ, ਉਹਨਾਂ ਦੁੱਖਾਂ ਨੂੰ ਅੰਦਰ ਸਮਾ ਕੇ ਫੇਰ ਹੱਸਦੇ ਦੇ ਹੱਸਦੇ।
ਹੂੰ
ਇਹ ਸਿਖਾਊਗੀ ਸਾਨੂੰ Ardaas Sarbat De Bhale।
ਜਿੱਦਾਂ ਮੈਂ ਸ਼ੁਰੂ ਦੇ ਵਿੱਚ ਬੋਲ ਰਿਹਾ ਸੀਗਾ ਵੀ ਜਿਹੜੇ ਇਸ ਦੇ ਵਿੱਚ ਕਿਰਦਾਰ ਨੇ ਉਹ ਤੁਹਾਨੂੰ ਖੁਦ ਨੂੰ ਮਹਿਸੂਸ ਕਰਵਾ ਦਿੰਦੇ ਨੇ, ਜਿਹੜੇ ਆਪਾਂ ਆਮ ਜਨਤਾ ਹੋ ਗਈ, ਉਹ ਕਿਤੇ ਨਾ ਕਿਤੇ ਉਹ ਕਿਰਦਾਰ ਉੱਥੋਂ ਰਿਲੇਟ ਕਰਦੇ ਹੁੰਦੇ ਨੇ। ਤੁਸੀਂ ਜਦੋਂ ਇਸ ਫਿਲਮ ਦਾ ਪਾਰਟ ਬਣੇ, ਦੂਜਿਆਂ ਦੇ ਕਿਰਦਾਰ ਦੇਖ ਰਹੇ ਸੀਗੇ, ਤਾਂ ਕਿੰਨਾ ਕੁ ਆਪਣੇ ਆਪ ਨੂੰ ਕਨੈਕਟ ਹੋ ਪਾ ਰਹੇ ਸੀਗੇ ਵੀ ਇਹ ਸਿਚੁਏਸ਼ਨ ਕਿਤੇ ਨਾ ਕਿਤੇ?
ਦੇਖੋ ਬੇਟੇ, ਸਾਡਾ ਜਿਵੇਂ ਸੀਮਾ ਹੋ ਗਈ, ਮੈਂ ਹੋ ਗਈ, ਰੁਪਿੰਦਰ ਹੈ, ਰਿਸ਼ੀ ਮੈਮ ਹੈ, ਸਾਡਾ ਜਾਂ ਦਾਦੀਆਂ, ਮਾਵਾਂ, ਚਾਚੀਆਂ ਤਾਈਆਂ ਵਾਲੇ ਕਰੈਕਟਰ ਹੋਣਗੇ। ਚਾਚੀਆਂ ਤਾਈਆਂ ਮਾਵਾਂ ਆਪਣੇ ਆਪਣੇ ਅਹੁਦੇ ਤੇ ਕਿਵੇਂ ਮਹਿਸੂਸ ਕਰਦੀਆਂ ਨੇ, ਉਵੇਂ ਉਸੇ ਤਰੀਕੇ ਨਾਲ ਅਸੀਂ ਮਹਿਸੂਸ ਕੀਤਾ। ਬਾਕੀ ਜਦੋਂ ਇਹੋ ਜਿਹੀ ਫਿਲਮ ਦਾ ਹਿੱਸਾ ਹੁੰਦਾ ਬੰਦਾ, ਉਹਦੀ ਭਾਵੇਂ ਜਿੰਨੀ ਕੁ ਮਰਜ਼ੀ ਐਂਟਰੀ ਹੋਵੇ, ਉਹ ਆਪਣੇ ਆਪ ਨੂੰ ਇਹ ਲੱਗਦਾ ਕਿ ਮੈਂ ਇਸ ਪ੍ਰੋਜੈਕਟ ਦਾ ਹਿੱਸਾ, ਤੇ ਲੋਕ ਵੀ ਆਪਣੇ ਆਪ ਨੂੰ ਇਹ ਸਮਝਣਗੇ ਕਿ ਇਹ ਫਿਲਮ ਸਾਡੀ ਹੈ ਉਸੇ ਤਰੀਕੇ ਨਾਲ, ਕਿਉਂਕਿ ਜਦੋਂ ਉਹ ਪਾਤਰਾਂ ਦੇ ਰਾਹੀਂ ਦੁੱਖ ਸੁੱਖ ਦੇਖਣਗੇ ਤੇ ਕਿਵੇਂ ਉਹ ਉਹਨਾਂ ਦੁੱਖ ਕੀ ਗਲਤੀਆਂ ਅਸੀਂ ਕਰਦੇ ਹਾਂ ਰੋਜ਼, ਤੇ ਉਹਨਾਂ ਗਲਤੀਆਂ ਨੂੰ ਮਹਿਸੂਸ ਕਰਕੇ ਅਸੀਂ ਫੀਲ ਕਿਵੇਂ ਕਰਦੇ ਹਾਂ, ਅਰਦਾਸ ਕਿਵੇਂ ਕਰਦੇ ਹਾਂ, ਇਹ ਦੱਸੂਗੀ ਕਹਾਣੀ Ardaas Sarbat De Bhale Di.
ਹੂੰ
ਸੋਹੀ ਸਾਹਿਬ ਹੋਰਾਂ ਦੇ ਨਾਲ ਤੁਸੀਂ ਸਾਨੂੰ ਦੇਖੋਗੇ ਇਸ ਫਿਲਮ ਦੇ ਵਿੱਚ, ਤਾਂ ਇੱਕ ਐਨਰਜੀ ਅਲੱਗ ਜਿਹੀ ਫੀਲ ਹੁੰਦੀ ਹੈ ਉਹਨਾਂ ਦੇ ਨਾਲ ਕੰਮ ਕਰਨ ਦੀ।
<laughs> ਕਿਉਂਕਿ ਜਦੋਂ ਕਿਸੇ ਵਧੀਆ ਕਲਾਕਾਰ ਦੇ ਨਾਲ ਤੁਸੀਂ ਕੰਮ ਕਰਦੇ ਹੋ ਤਾਂ ਜਿਹੜੀ ਉਹ ਤੁਹਾਡੀ ਐਨਰਜੀ ਹੈ ਜਾਂ ਉਹਦੀ ਕਰੈਕਟਰ ਦੀ ਜਿਹੜੀ ਖੂਬਸੂਰਤੀ ਹੈ ਉਹ ਵੱਧ ਜਾਂਦੀ ਹੈ। ਕੋਈ ਵੀ ਹੋਵੇ, ਕੋ ਆਰਟਿਸਟ ਜਦੋਂ ਤੁਹਾਡੇ ਨਾਲ ਕੰਮ ਕਰ ਰਿਹਾ, ਉਹ ਬਹੁਤ ਵਧੀਆ ਕਲਾਕਾਰ ਹੈ, ਤਾਂ ਤੁਹਾਡੀ ਵੀ ਫਿਰ ਇਹ ਹੁੰਦਾ ਕਿ ਵੀ ਮੈਂ ਉਸ ਤੱਕ, ਜੇ ਮੈਂ ਉਸ ਤੱਕ ਨਹੀਂ ਤਾਂ ਮੈਂ ਘੱਟੋ ਘੱਟ ਕੁਛ ਤਾਂ ਜਸਟੀਫਾਈ ਕਰਾਂ ਆਪਣੇ ਕਰੈਕਟਰ ਨੂੰ ਵੀ ਮੈਂ ਜਿਨ੍ਹਾਂ ਦੇ ਨਾਲ ਕੰਮ ਕਰ ਰਹੀ ਹਾਂ, ਸੀਨ ਦੀ ਬਿਊਟੀ ਬਣਾਉਣ ਦੇ ਲਈ।
ਸੀਨ ਦੀ ਬਿਊਟੀ ਕਰਦੇ ਨੇ।
ਤਾਂ ਹਮੇਸ਼ਾ ਮਨ 'ਚ ਇਹੀ ਹੁੰਦਾ ਕਿ ਵੀ ਹਾਂ, ਉਨੀ ਹੀ ਮੇਰੀ ਤਰਫੋਂ ਅੱਗੇ ਕਿੰਨਾ ਅਸੀਂ ਦੇ ਪਾਉਂਦੇ ਹਾਂ, ਉਹ ਤਾਂ ਸਾਡੀ ਫਿਲਮ ਦੱਸੂਗੀ ਜਾਂ ਸਾਡੇ ਡਾਇਰੈਕਟਰ ਪ੍ਰੋਡਿਊਸਰ ਨੂੰ ਪਤਾ, ਪਰ ਆਪਾਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਵੀ ਅਸੀਂ ਆਪਣਾ ਬੈਸਟ ਤੋਂ ਬੈਸਟ ਦੇਈਏ। ਬਾਕੀ ਖੁਸ਼ੀ ਵੀ ਹੁੰਦੀ ਹੈ, ਮਾਣ ਵੀ ਮਹਿਸੂਸ ਹੁੰਦਾ ਜਦੋਂ ਤੁਹਾਡੇ ਨਾਲ ਕੋਈ ਸੀਨੀਅਰ ਕਲਾਕਾਰ, ਬਹੁਤ ਸੁਲਝੇ ਹੋਏ ਕਲਾਕਾਰ ਤੁਹਾਡੇ ਨਾਲ ਕੰਮ ਕਰ ਰਹੇ ਨੇ। ਤਾਂ ਇਹ ਜਿੰਨੀ ਸਾਰੀ ਦੀ ਸਾਰੀ ਸਟਾਰ ਕਾਸਟ ਤੁਸੀਂ ਦੇਖ ਰਹੇ ਹੋ, ਬਾਕੀ ਮੈਂ ਭੰਗੂ ਮੈਮ ਤਾਂ ਮੈਂ ਨਾਮ ਲੈ ਰਹੀ ਹਾਂ ਕਿਉਂਕਿ ਇਹਦੇ ਵਿੱਚ ਹਲੇ ਨਹੀਂ ਦਿਖੇ। ਸੋ ਜਿੰਨੀ ਸਟਾਰ ਕਾਸਟ ਆ ਪਰਦੇ ਤੇ ਦਿਖਦੀ ਹੈ ਜਾਂ ਪਰਦੇ ਤੋਂ ਬਾਹਰ ਵੀ ਨੇ, ਤਾਂ ਮਾਣ ਮਹਿਸੂਸ ਹੁੰਦਾ ਕਿ ਵੀ ਅਸੀਂ ਇਹਨਾਂ ਕਲਾਕਾਰਾਂ ਨਾਲ ਕੰਮ ਕਰ ਰਹੇ ਹਾਂ। ਇਹ ਸਾਡੀ ਕੋਈ ਅਰਦਾਸ ਕੀਤੀ ਹੋਈ ਪਰਮਾਤਮਾ ਨੇ ਪੂਰੀ ਕੀਤੀ ਹੈ ਕਿ ਸਾਨੂੰ ਇਸ ਫਿਲਮ ਦਾ Ardaas Sarbat De Bhale Di ਦਾ ਮੌਕਾ ਮਿਲਿਆ। ਤੇ ਬਾਕੀ ਰਹੀ ਗੱਲ ਇਹ ਹੈ ਕਿ ਹਮੇਸ਼ਾ ਕੋਸ਼ਿਸ਼ ਸੋਚਦੇ ਹਾਂ, ਕਿੰਨੇ ਕੁ ਖਰੇ ਉਤਰਦੇ ਹਾਂ ਤਾਂ ਪਰਮਾਤਮਾ ਨੂੰ ਪਤਾ ਹੈ ਕਿ ਵੀ ਕਿਸੇ ਦਾ ਦਿਲ ਨਾ ਦੁਖਾਈਏ, ਤੇ ਜੇ ਚੰਗਾ ਨਹੀਂ ਕਰ ਸਕਦੇ ਬੁਰਾ ਵੀ ਨਾ ਕਰੀਏ। ਤੇ ਆਪਣੇ ਜਿੱਦਾਂ ਹੁੰਦਾ ਕਿ ਆਲੇ ਦੁਆਲੇ ਦੇ ਵਿੱਚ ਵੀ ਜਿੱਥੇ ਚਲੋ ਸਾਡਾ ਤਾਂ ਆਲਾ ਦੁਆਲਾ, ਸਾਡਾ ਤਾਂ ਸਾਰਾ ਕੁਝ ਲੈ ਦੇ ਕੇ ਇੱਕ ਇਹੀ ਜਰਨੀ ਹੈ, ਇੱਥੇ ਹੀ ਅਸੀਂ ਕੰਮ ਕਰ ਰਹੇ ਹਾਂ, ਅਸੀਂ 24 ਘੰਟੇ ਇਕੱਠੇ ਰਹਿੰਦੇ ਹਾਂ, ਸਾਡਾ ਇੱਕ ਪਰਿਵਾਰ ਹੈ। ਤੇ ਇਹਦੇ ਵਿੱਚ ਵੀ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਨੂੰ ਠੇਸ ਨਾ ਪਹੁੰਚਾਈਏ। ਜੇ ਕਿਤੇ ਗਲਤੀ ਦੇ ਨਾਲ ਕੋਈ, ਦੇਖੋ ਪਰਿਵਾਰ ਹੈ, ਉੱਚੀ ਨੀਵੀਂ ਗੱਲ ਵੀ ਹੋ ਜਾਂਦੀ ਹੈ, ਕਈ ਵਾਰੀ ਕੁਝ ਤੁਸੀਂ ਕਹਿਣਾ ਨਹੀਂ ਕਹਿ ਹੋ ਜਾਂਦਾ ਜਾਂ ਕੁਝ ਮਤਲਬ ਹੋਰ ਹੋ ਜਾਂਦਾ, ਤਾਂ ਇੱਕ ਦੂਜੇ ਨੂੰ ਪਿਆਰ ਮੁਹੱਬਤ ਦੇ ਨਾਲ ਮਾਫੀ ਵੀ ਮੰਗੀਏ। ਮਾਫੀ ਮੰਗਣ ਦੇ ਵਿੱਚ ਵੀ ਕੋਈ ਹਰਜ ਨਹੀਂ ਹੈ। ਇਹ ਨਹੀਂ ਸੋਚਣਾ ਚਾਹੀਦਾ, ਮੈਂ ਤਾਂ ਇਹ ਸੋਚਦੀ ਹਾਂ ਵੀ ਹਮੇਸ਼ਾ ਇਹ ਨਹੀਂ ਇੱਕ ਕਲਾਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਜੋ ਮੈਂ ਕਰ ਰਿਹਾ ਉਹ ਬਿਹਤਰ ਕਰ ਰਿਹਾ, ਮੈਂ ਵਧੀਆ ਕਰ ਰਿਹਾ, ਤੇ ਸੁਣਨ ਦੀ ਆਦਤ ਪਾਈਏ। ਜੇ ਮੈਨੂੰ ਕਹਿਣਗੇ ਵੀ ਤੂੰ ਆਹ ਲਾਈਨ ਨੂੰ ਐਵੇਂ ਨਹੀਂ ਸੀਮਾ, ਐਦਾਂ ਬੋਲ, ਤਾਂ ਮੈਂ ਉਸ ਨੂੰ ਕੋਸ਼ਿਸ਼ ਕਰੂੰਗੀ ਵੀ ਮੈਂ ਉਵੇਂ ਬੋਲਾਂ, ਕਿਉਂਕਿ ਜੋ ਸਾਹਮਣੇ ਵਾਲਾ ਉਹ ਮੇਰਾ ਬੈਸਟ ਜੱਜ ਹੈ। ਇਹ ਮੈਨੂੰ ਦੱਸ ਸਕਦੇ ਨੇ, ਮੈਂ ਜੋ ਬੋਲ ਰਹੀ ਹਾਂ ਮੈਂ ਨਾ ਦੇਖ ਸਕਦੀ ਹਾਂ ਨਾ ਮੈਂ ਸੁਣ ਸਕਦੀ ਹਾਂ, ਪਰ ਮੈਨੂੰ ਸਾਹਮਣੇ ਜਿਹੜਾ ਜੱਜ ਬੈਠਾ ਉਹ ਜ਼ਿਆਦਾ ਬਿਹਤਰ ਜਾਣਦਾ। ਸੋ ਮੈਂ ਇਹ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਮੈਂ ਜਿਵੇਂ ਇਹ ਇਹਨਾਂ ਨੇ ਕਿਹਾ ਤਾਂ ਮੈਂ ਦੁਬਾਰਾ ਉਹ ਨਾ ਕਰਾਂ, ਉਸ ਤੇ ਧਿਆਨ ਰੱਖਾਂ। ਸੋ ਸਾਨੂੰ ਤਾਂ ਆਪਣੇ ਆਪ ਤੇ ਇਸ ਤਾਂ ਹਮੇਸ਼ਾ ਲਾਈਫ ਪਰ ਲਰਨਰ, ਅਸੀਂ ਸਿੱਖਣਾ ਹੈ, ਅਸੀਂ ਹਲੇ ਵੀ ਨਹੀਂ ਸਿੱਖੇ, ਅਸੀਂ ਹਜੇ ਹੋਰ ਸਿੱਖਣਾ ਹੈ। ਪਰਮਾਤਮਾ ਐਦਾਂ ਦੇ ਮੌਕੇ ਦਿੰਦਾ ਰਹੇ, ਐਦਾਂ ਦੀਆਂ ਫਿਲਮਾਂ ਦੇ, ਖੂਬਸੂਰਤ ਫਿਲਮਾਂ ਦਾ ਹਿੱਸਾ ਬਣਦੇ ਰਹੀਏ ਤੇ ਸਾਨੂੰ ਵੀ ਸਿੱਖਣ ਦਾ ਮੌਕਾ ਮਿਲੇ।
ਜਦੋਂ ਅਰਦਾਸ ਪਹਿਲਾਂ ਫਿਲਮ ਆਈ ਸੀ, ਪਹਿਲੀ ਫਿਲਮ ਆਈ ਸੀ, ਤੇ ਉਦੋਂ ਦੇਖਿਆ ਜਾ ਰਿਹਾ ਸੀਗਾ ਵੀ ਥੀਏਟਰ ਘਰਾਂ ਦੇ ਵਿੱਚ ਜਦੋਂ ਲੋਕ ਦੇਖਣ ਜਾ ਰਹੇ ਸੀ, ਆਪਣੇ ਜੋੜੇ ਜੁੱਤੇ ਬਾਹਰ ਰੱਖ ਰਹੇ ਸੀਗੇ
ਉਹ
ਹਾਂ
ਤੇ ਭਾਵਨਾਵਾਂ ਆ ਗਈਆਂ, ਇੱਕ
ਭਾਵਨਾ ਉਹਨਾਂ ਦੀ
ਹਾਂ
ਉਹ ਫਿਲਮ ਦੀ ਖੂਬਸੂਰਤੀ ਨੂੰ ਅਲੱਗ ਤਰੀਕੇ ਦੇ ਨਾਲ ਦਰਸਾ ਰਹੇ ਸੀਗੇ।
ਹਾਂ,
ਕਿੰਨਾ ਕੁ ਫਕਰ ਮਹਿਸੂਸ ਹੁੰਦਾ ਸੀਗਾ ਵੀ ਅਸੀਂ ਇਸ ਫਿਲਮ ਦਾ ਪਾਰਟ ਬਣੇ ਤੇ ਗਿੱਪੀ ਬਾਈ ਹੋਰਾਂ ਨੇ ਸਾਨੂੰ ਅਪਰੋਚ ਕੀਤੀ?
ਬਿਲਕੁਲ, ਬਹੁਤ ਚਾਅ ਚੜ੍ਹ ਗਿਆ ਸੀ, ਕਿਉਂਕਿ ਸਾਨੂੰ ਦੇਖੋ ਜਦੋਂ ਇੱਕ ਨਾ ਕੋਈ ਚੀਜ਼ਾਂ ਬਣਦੀਆਂ ਨੇ, ਕਹਿੰਦੇ ਆਪਣੇ ਆਪ ਹੀ ਬਣ ਜਾਂਦੀਆਂ ਨੇ।
ਉਹ ਚੰਗਾ ਲੱਗਦਾ ਬੇਟਾ, ਚੰਗੀ ਫਿਲਮ ਦਾ।
ਉਹਨਾਂ ਨੇ ਇੱਕ ਥਾਟ ਲਿਆ, ਉਹ ਥਾਟ ਨੂੰ ਸਿਰੇ ਚੜਾਇਆ, ਸਾਰਿਆਂ ਦੇ ਨਾਲ ਲੱਗ ਕੇ ਇੱਕ ਫਿਲਮ ਬਣਾਈ। ਪਤਾ ਨਹੀਂ ਕਿੰਨਾ ਕਿੰਨਾ ਕੁਛ ਉਹਨਾਂ ਨੇ ਇਹਦੇ ਲਈ ਸੋਚਿਆ ਹੈ, ਤਾਂ ਉਹ ਦੱਸ ਸਕਦੇ ਆ ਨਾ। ਪਰ ਇੱਥੋਂ ਪਤਾ ਲੱਗਦਾ ਵੀ ਇੱਕ ਬਹੁਤ ਪਿਓਰ ਸੋਲ ਦੇ ਨਾਲ, ਮਤਲਬ ਇੱਕ ਰੂਹ ਤੋਂ ਕੰਮ ਕੀਤਾ ਗਿਆ। ਚਾਅ ਬਹੁਤ ਚੜਿਆ, ਪਰ ਉਸ ਸਬਜੈਕਟ ਜਦੋਂ ਅਰਦਾਸ ਆਈ, ਕੰਮ ਕੀਤਾ, ਬਹੁਤ ਵਧੀਆ ਲੱਗਿਆ, ਖੁਸ਼ੀ ਮਹਿਸੂਸ ਹੋਈ। ਪਰ ਜਦੋਂ ਫਿਲਮ ਸਿਨੇਮਾ ਘਰਾਂ ਦੇ ਵਿੱਚ ਆਈ ਤੇ ਜਦੋਂ ਫਿਲਮ ਲੋਕਾਂ ਨੇ ਇੰਨੀ ਪਸੰਦ ਕੀਤੀ, ਇੰਨੀ ਸਰਾਹੀ, ਉਸ ਟਾਈਮ ਹੋਰ ਵੀ ਡਬਲ ਖੁਸ਼ੀ ਹੋਈ ਕਿ ਜਦੋਂ ਅਸੀਂ ਆਏ, ਅਸੀਂ ਕੰਮ ਕੀਤਾ, ਉਹ ਸਾਨੂੰ ਨਹੀਂ ਸੀ ਪਤਾ ਕਿ ਸਾਡੇ ਦਰਸ਼ਕਾਂ ਨੇ ਇਸ ਨੂੰ ਕਿਸ ਮੁਕਾਮ ਤੇ ਕਿਸ ਤਰ੍ਹਾਂ ਲੈ ਜਾਣਾ, ਕਿਸ ਤਰ੍ਹਾਂ ਉਹਨਾਂ ਨੇ ਆਪਣੇ ਸਿਰਾਂ ਤੇ ਹਨਾ ਜਾਂ ਉਹਨਾਂ ਨੇ ਕਬੂਲ ਕਰ ਲਿਆ, ਮਤਲਬ ਹਨਾ।
ਉਹ ਸਿਨੇਮਾ ਘਰਾਂ ਦੇ ਵਿੱਚ ਮੈਨੂੰ ਯਾਦ ਹੈ ਲੁਧਿਆਣੇ ਦੇ ਵਿੱਚ ਲੋਕਾਂ ਨੇ ਇੱਕ ਲੰਗਰ ਵੀ ਲਾਏ, ਲੰਗਰ ਲਾਏ।
ਹਾਂਜੀ ਹਾਂਜੀ
ਐਦੂ ਉੱਤੇ ਹੋਰ ਮਾਣ ਵਾਲੀ ਕੀ ਗੱਲ ਹੈ, ਇਹ ਕੁਦਰਤੀ ਕਰਵਾ ਦਿੰਦੀ ਹੈ।
ਸਾਨੂੰ ਫੋਨ ਆਉਂਦੇ ਸੀ, ਕਈਆਂ ਨੇ ਕਿਹਾ, ਮਤਲਬ ਇੱਕ ਵਾਰੀ ਨਹੀਂ, ਕਈਆਂ ਨੇ ਕਿਹਾ 6 ਵਾਰ ਦੇਖੀ ਹੈ, 7 ਵਾਰ ਦੇਖੀ ਹੈ।
ਲੰਗਰ ਲੱਗੇ ਸੀ।
ਮਤਲਬ ਮੈਂ ਕਿਸੇ ਸ਼ੂਟ 'ਚ ਸੀ, ਮੈਨੂੰ ਕਹਿਣ ਮੈਮ ਮੈਂ 5 ਵਾਰ ਦੇਖਿਆ, ਮੈਂ ਵੀ ਕਮਾਲ ਹੈ। ਉਹ ਤੁਸੀਂ ਖੁਸ਼ੀ ਮਹਿਸੂਸ ਹੋਈ।
ਕੱਲ ਮੈਨੂੰ ਬੜੀ ਖੁਸ਼ੀ ਹੋਈ ਸੀਮਾ, ਫੇਸਬੁੱਕ ਤੇ ਮੈਂ ਇੱਕ ਕਮੈਂਟ ਪੜ੍ਹ ਰਹੀ ਸੀ, ਉਹਦੇ ਤੇ ਲਿਖਿਆ ਵੀ ਆਪਣੇ ਜਦੋਂ ਅਸੀਂ ਆ ਸ਼ੇਅਰ ਕਰ ਦਿੰਦੇ ਆ ਵੀ ਭੰਗੂ ਮੈਡਮ ਅਸੀਂ ਕਿੱਥੇ ਅਪਰੋਚ ਕਰੀਏ, ਕਿਹਦਾ ਨੰਬਰ ਲਈਏ ਕਿ ਅਸੀਂ ਸਕਰੀਨਿੰਗ ਕਰਾਉਣੀ ਹੈ,
ਹਾਂ ਹਾਂ
ਹੂੰ।
ਸਪੈਸ਼ਲ ਸਕਰੀਨਿੰਗ।
ਹਾਂ,
ਕਮਾਲ ਹੋ ਗਈ।
ਓਕੇ ਓਕੇ।
ਹਾਂ,
ਬਿਲਕੁਲ
ਇਹ
ਉਹ ਸ਼ਾਇਦ ਮਹਾਰਾਸ਼ਟਰ ਤੋਂ ਸੀ।
ਬਿਲਕੁਲ। ਦੇਖੋ, ਇਹ ਆਡੀਅੰਸ ਜਦੋਂ ਨਾਲ ਜੁੜਦੀ ਹੈ, ਦਰਸ਼ਕ ਨਾਲ ਜੁੜਦੇ ਨੇ, ਤਾਂ ਫਿਰ ਜਿਹੜੀ ਇਦਾਂ ਦੀਆਂ ਫਿਲਮਾਂ ਨੇ ਨਾ, ਮੈਂ ਤਾਂ ਕਹਿੰਦੀ ਹਾਂ ਹਰ ਸਾਲ ਬਣ, ਹੋਰ ਬਣ, ਕਿਉਂਕਿ ਇਹਨਾਂ ਫਿਲਮਾਂ ਦਾ ਸਾਨੂੰ ਵੀ ਮੌਕਾ ਮਿਲੇ, ਮਿਲੇ ਨਾ ਮਿਲੇ ਉਹ ਵੀ ਵੱਖਰੀ ਗੱਲ ਹੈ, ਪਰ ਆਡੀਅੰਸ ਤੱਕ ਤਾਂ ਇਹ ਜੇ ਸੋਹਣੀਆਂ ਸੋਹਣੀਆਂ ਫਿਲਮਾਂ ਹਨਾ ਪਹੁੰਚਣ, ਤੇ ਅਸੀਂ ਤਾਂ ਆਪਣੇ ਆਪ ਨੂੰ ਵੀ ਲੱਕੀ ਸਮਝਦੇ ਹਾਂ ਤੇ ਆਡੀਅੰਸ ਨੂੰ ਵੀ ਮੈਂ ਕਹਿੰਦੀ ਹਾਂ ਵੀ ਖੁਸ਼ਕਿਸਮਤ ਨੇ ਜਿਨ੍ਹਾਂ ਨੂੰ ਇਦਾਂ ਦੀਆਂ ਫਿਲਮਾਂ ਦੇਖਣ ਦਾ ਮੌਕਾ ਮਿਲ ਰਿਹਾ।
ਹਾਂ
ਮੈਂ ਜਿੰਨੀ ਵਾਰ ਮੈਮ ਨੂੰ ਮਿਲਿਆ, ਇਹਨਾਂ ਦੇ ਇੱਕ ਚਾਅ ਤੇ ਹੁੰਦਾ, ਪਰ ਜਦੋਂ ਇਸ ਫਿਲਮ ਵਾਸਤੇ ਮਿਲਿਆ ਮੈਂ ਅਲੱਗ ਜਿਹਾ ਨੂਰ ਹੁੰਦਾ ਇੱਕ ਅੱਖਾਂ ਦੇ ਵਿੱਚ।
ਬਿਲਕੁਲ।
ਤੇ ਇਹਨਾਂ ਦੀ ਕਹਾਣੀ ਵੀ ਸੁਣੀ ਮੈਂ ਵੀ, ਫਿਲਮ ਛੱਡ ਕੇ ਭੱਜੇ ਭੱਜੇ ਆਏ ਤੁਸੀਂ ਸੈੱਟ ਦੇ ਉੱਤੇ ਵੀ ਮੈਂ ਕਿਰਦਾਰ ਕਰ ਰਹੀ ਹਾਂ,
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 ਤੇ ਉਹ ਤੁਹਾਡੇ ਜਿਹੜੇ ਗੁਪਤ ਸੂਤਰ ਕਹਿ ਸਕਦੇ ਆਪਾਂ।
ਅੱਛਾ, ਉਹ ਟੀਜ਼ਰ ਤੇ ਸੁਣ ਲਿਆ।
ਟੀਜ਼ਰ ਚ ਸੁਣ ਲਿਆ।
ਆਹੋ ਬੇਟਾ, ਕਈ ਵਾਰੀ ਵੇਟ ਕਰਨੀ ਪੈਂਦੀ ਹੈ, ਪਰ ਕਈ ਵਾਰੀ ਸਬਰ ਸੰਤੋਖ ਉਦੋਂ ਟੁੱਟ ਜਾਂਦਾ, ਠੀਕ ਹੈ ਨਾ। ਤੇ ਉਦੋਂ ਤਾਂ ਗੱਲ ਚੱਲ ਰਹੀ ਸੀਗੀ, ਤੇ ਹਰ ਆਰਟਿਸਟ ਦਾ ਹੀ ਹੁੰਦਾ, ਮੇਰਾ ਇਕੱਲੀ ਦਾ ਨਹੀਂ, ਕਿ ਜਦੋਂ ਕੋਈ ਵਧੀਆ ਸਬਜੈਕਟ ਆ ਉਹਦਾ ਮੈਂ ਹਿੱਸਾ ਹੋਵਾਂ।
ਹਾਂਜੀ।
ਤੇ ਚਲੋ ਕਈ ਵਾਰੀ ਛੁੱਟ ਵੀ ਜਾਂਦੇ ਨੇ, ਕਈ ਵਾਰੀ ਕੋਈ ਕੋਈ ਪ੍ਰੋਬਲਮ ਹੀ ਇਹੋ ਜਿਹੀ ਆ ਜਾਂਦੀ ਹੈ, ਇਹ ਕੋਈ ਵੱਡੀ ਗੱਲ ਨਹੀਂ।
ਹੂੰ
ਜਦੋਂ ਵੀ ਕੋਈ ਸਾਡੇ ਆਪਣੇ ਹੀ ਸਾਰੇ ਆਰਟਿਸਟ ਨੇ, ਜਦੋਂ ਉਸ ਕੰਮ ਕਰਦੇ ਨੇ ਤੇ ਬਹੁਤ ਚੰਗਾ ਲੱਗਦਾ, ਤੇ ਬਹੁਤ ਚੰਗਾ ਲੱਗਿਆ ਇਸ ਫਿਲਮ ਦੇ ਵਿੱਚ। ਤੁਸੀਂ ਦੇਖ ਹੀ ਰਹੇ ਹੋ ਪਿੱਛੇ ਪੋਸਟਰ ਹੈ ਨਾ, ਗਿੱਪੀ ਜੀ ਦੇ ਨਾਲ ਸਾਡੀ ਉਹ ਹੀਰੋਇਨ ਸਾਡੀ ਬਹੁਤ ਪਿਆਰੀ ਬੇਟੀ ਹੈ ਹਨਾ,
ਹਾਂਜੀ। ਜੈਸਮੀਨ, ਜੈਸਮੀਨ।
ਜੈਸਮੀਨ।
ਜੈਸਮੀਨ, ਤੇ ਫਿਰ Gurpreet Ghuggi ਜੀ, ਸਰਦਾਰ ਸੋਹੀ
ਹਾਂਜੀ।
ਹੂੰ ਹੂੰ
ਤੇ ਰਾਣਾ ਜੰਗ ਬਹਾਦਰ, ਸਾਡੇ ਪਦਮ ਸ਼੍ਰੀ, ਸਾਡਾ ਪ੍ਰਾਊਡ ਸਾਰੇ ਸਿਨੇਮੇ ਦਾ ਮੈਡਮ ਰਿਸ਼ੀ ਹਨਾ, ਰੁਪਿੰਦਰ ਰੂਪੀ, ਸਾਰੇ ਬੜੇ ਬਹੁਤ ਅੱਛਾ ਕੰਮ ਕੀਤਾ, ਪ੍ਰਿੰਸ ਕਮਲਜੀਤ ਹੈ, ਬੋਲੀ ਹਨਾ, ਇਹ ਸਾਰਿਆਂ ਦੀ ਜਰਨੀ ਹੈ।
ਨਿਰਮਲ ਰਿਸ਼ੀ ਮੈਮ। ਹਾਂਜੀ। ਹਾਂ, ਬੋਲੀ।
ਤੁਸੀਂ ਦੇਖੋਗੇ ਜਦੋਂ, ਬਸ ਤੁਸੀਂ ਇਹ ਦੇਖੋ ਹੁਣ 13 ਤਰੀਕ ਆ ਜਾਵੇ ਤਾਂ ਸਾਰੇ ਆਪਾਂ ਸਿਨੇਮਾ ਘਰਾਂ 'ਚ ਜਾ ਕੇ ਫਿਲਮ ਦਾ ਇੰਜੋਏ ਕਰੀਏ।
ਜਿਹੜਾ ਪੰਜਾਬੀ ਸਿਨੇਮਾ ਘਰਾਂ ਦਾ ਪਾਵਰ ਹਾਊਸ, ਮੈਂ ਤੁਹਾਨੂੰ ਨਾਮ ਦਿੰਦਾ, ਪਾਵਰ ਹਾਊਸ ਨੇ ਜਿਹੜੇ, ਉਹ ਰਿਸ਼ੀ ਮੈਮ ਹੋ ਗਏ, ਤੁਸੀਂ ਹੋ ਗਏ, ਤੁਸੀਂ ਰੁਪਿੰਦਰ ਰੂਪੀ ਮੈਮ ਹੋ ਗਏ।
ਹਾਂ,
ਜਦੋਂ ਉਸ ਫਿਲਮ ਦੇ ਅਜਿਹੇ ਕਿਰਦਾਰ ਹੋਣ ਤੇ ਫਿਰ ਉਹ ਫਿਲਮ ਆਪਣੇ ਆਪ ਹੀ ਖਤਰਨਾਕ ਬਣ ਜਾਂਦੀ।
ਨਹੀਂ ਨਹੀਂ, ਸਾਥੋਂ ਤਾਂ ਬੇਟੇ ਸੀਨੀਅਰ ਬਹੁਤ ਬੈਠੇ ਨੇ ਹਨਾ।
ਏਦਾਂ ਦੀ ਕੋਈ ਗੱਲ ਨਹੀਂ।
ਸਾਨੂੰ ਜਦੋਂ ਇਹਨਾਂ ਨਾਲ ਜਿਵੇਂ ਮੈਡਮ ਰਿਸ਼ੀ ਹੋ ਗਏ ਤੇ Gurpreet Ghuggi ਜੀ ਹੋ ਗਏ, ਜਾਂ ਸਾਡੇ ਭਾਈ ਸੀਨੀਅਰ ਨੇ ਸਰਦਾਰ ਸੋਹੀ ਭਾਜੀ ਜਾਂ ਰਾਣਾ ਜੰਗ ਬਹਾਦਰ ਜੀ, ਤੇ ਸਾਨੂੰ ਮਲਕੀਤ ਰੌਣੀ,
ਹਾਂ। ਹੂੰ ਹੂੰ ਮਲਕੀਤ ਰੌਣੀ ਜੀ ਦਾ ਵੀ ਬਹੁਤ ਸੋਹਣਾ,
ਰੌਣੀ ਹਾਂ ਹੋ ਗਏ।
ਉਹ ਤਿੰਨਾਂ ਅਰਦਾਸ ਦੇ ਵਿੱਚ ਉਹਨਾਂ ਦਾ ਇੱਕ ਵੱਖਰਾ ਹੀ ਕਿਰਦਾਰ ਹੈ ਹਨਾ।
ਮਲਕੀਤ ਰੌਣੀ। ਨਾਲੇ ਪਤਾ ਕੀ ਹੈ ਇਹ,
ਤੇ ਬੇਟੇ ਫਿਰ ਉਹ ਅਸੀਂ ਵੀ ਅਸੀਂ ਸਾਰੇ ਅਸੀਂ ਇਕੱਠੇ ਜਦੋਂ ਹੋ ਜਾਂਦੇ ਹਾਂ, ਸਾਨੂੰ ਵੀ ਚੰਗਾ ਲੱਗਦਾ ਕਿ ਜਿਹੜੀ ਸਾਡੀ ਵੂਮਨ ਪਾਵਰ ਹੈ ਇਹ ਵੀ ਖੜ ਗਈ ਕਿਤੇ ਨਾ ਕਿਤੇ।
ਚੰਗਾ ਲੱਗ ਇਹ ਆਪਸ ਚ
ਸਾਡੇ ਜਦੋਂ ਰਿਸ਼ੀ ਮੈਮ ਹੁੰਦੇ ਸਾਨੂੰ ਐ ਲੱਗਦਾ ਬਸ ਹੁਣ ਜਿੰਦਾਬਾਦ ਹੈ।
ਬਸ ਹੁਣ ਜਿੰਦਾਬਾਦ।
ਜਦੋਂ ਆਪਾਂ ਡਾਇਲੌਗਸ ਸੁਣਦੇ ਆ ਘੁੱਗੀ ਭਾਜੀ ਦੇ ਤੇ ਠਰਮੇ ਦੇ ਨਾਲ ਬੋਲਦੇ ਨੇ, ਜਿਹੜੀਆਂ ਤੁਕਾਂ ਹੁੰਦੀਆਂ ਨੇ ਉਹ ਇੱਕ ਅਲੱਗ ਜ਼ੋਨ ਦੇ ਵਿੱਚ ਲੈ ਜਾਂਦੀਆਂ ਨੇ ਆਪਾਂ ਨੂੰ।
ਹਾਂ
ਬਿਲਕੁਲ, ਮੈਂ ਤਾਂ
ਬੇਟੇ, ਸਾਹਿਤ ਦੇ ਉੱਤੇ ਉਹਨਾਂ ਦੀ ਪਕੜ ਹੈ।
ਉਹਨਾਂ ਨੇ ਬਹੁਤ ਪੜ੍ਹਿਆ।
ਜਦੋਂ ਬੰਦੇ ਨੇ ਅਸੀਂ ਲੱਖ ਬੋਲੀ ਜਾਈਏ, ਜਿੰਨੀ ਦੇਰ ਅਸੀਂ ਕਿਤਾਬਾਂ ਨਾਲ ਨਹੀਂ ਜੁੜੇ, ਅਸੀਂ ਸਾਹਿਤ ਨਾਲ ਜੁੜੇ ਨਹੀਂ, ਉਹ ਸਾਹਿਤ ਨਾਲ ਜੁੜਿਆ ਬੰਦਾ ਦੀ ਭਾਵਨਾ ਤੇ ਬੋਲਣ ਦਾ ਢੰਗ ਹੀ ਹੋਰ ਹੁੰਦਾ।
ਹਾਂ,
ਆਪਾਂ ਨੂੰ ਸਿਰੇ ਤੇ ਪਤਾ ਲੱਗ ਜਾਂਦਾ ਵੀ ਇਹ ਬੰਦਾ ਨੇ ਕੁਛ ਗਿਆਨ ਪ੍ਰਾਪਤ ਕੀਤਾ ਹੈ ਤਾਂ ਬੋਲ ਰਿਹਾ।
ਹੂੰ ਹੂੰ।
ਬਹੁਤ ਗਿਆਨ ਪ੍ਰਾਪਤ ਕੀਤਾ। ਉਹਨਾਂ ਦੀਆਂ ਗੱਲਾਂ ਤਾਂ ਤੁਸੀਂ ਕੋਈ ਵੀ ਗੱਲ ਹੈ ਜਾਂ ਕੋਈ ਤੁਕ ਕਰਨਾ, ਕਿੰਨੀਆਂ ਗੱਲਾਂ ਸਿਖਾ ਦੇ, ਟੀਜ਼ਰ 'ਚ ਦੇਖਿਆ ਹੀ ਹੈ ਤੁਸੀਂ,
ਹਾਸੇ ਹਾਸੇ ਚ ਹੀ ਕਿੰਨੀਆਂ ਗੱਲਾਂ ਸਿਖਾ ਜਾਂਦੇ ਆ ਹੱਸ ਕੇ।
ਹਾਂਜੀ ਹਾਂਜੀ ਹਾਂਜੀ।
ਹਨਾ। ਤਾਂ ਇਸ ਕਰਕੇ ਫਿਰ ਆਪਣੇ ਆਪ ਨੂੰ ਉਹੀ ਬਾਰ-ਬਾਰ ਅਸੀਂ ਕਹਿੰਦੇ ਹਾਂ ਕਿ ਇਹਨਾਂ ਦਾ ਜਦੋਂ ਸੰਗ ਮਿਲਦਾ ਸਾਰਿਆਂ ਦਾ ਤਾਂ ਅਸੀਂ ਖੁਸ਼ਕਿਸਮਤ ਹਾਂ। ਤਾਂ ਇਹ ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ, ਰੱਬ ਸਾਰਿਆਂ ਨੂੰ ਤੰਦਰੁਸਤੀ ਤੇ ਲੰਮੀਆਂ ਉਮਰਾਂ ਦੇਵੇ, ਇੰਨੀਆਂ ਸੋਹਣੀਆਂ ਸੋਹਣੀਆਂ ਫਿਲਮਾਂ, ਮੈਂ ਤਾਂ ਕਹਿੰਦੀ ਹਾਂ ਸਾਲ 'ਚ ਇੱਕ ਕੀ ਇਹ ਦੋ ਦੋ ਬਣਾਉਣ।
ਮੈਂ ਜਦੋਂ ਇਸ ਫਿਲਮ ਦਾ ਟ੍ਰੇਲਰ ਰਿਵਿਊ ਕਰਨ ਦੇ ਵਾਸਤੇ ਲੋਕਾਂ ਦੇ ਵਿੱਚ ਪਹੁੰਚਿਆ ਤੇ ਅਲੱਗ-ਅਲੱਗ ਲੋਕਾਂ, ਛੋਟੇ-ਛੋਟੇ ਬੱਚੇ ਨਾਲ ਵੀ ਗੱਲ ਕੀਤੀ, ਇਹ ਬੱਚੇ ਨੇ ਜਿਹੜੇ, ਮੈਂ ਕਿਹਾ ਵੀ ਅਰਦਾਸ ਫਿਲਮ ਆ ਰਹੀ ਹੈ, ਕਹਿੰਦੇ ਹਾਂਜੀ ਹਾਂਜੀ ਵੀਰੇ ਸਾਨੂੰ ਪਤਾ ਹੈ।
ਹੂੰ
ਤੇ ਮੈਂ ਕਿਹਾ ਫਿਰ ਕਿੰਨੀ ਕੁ ਵੇਟ ਆ ਤੁਹਾਨੂੰ? ਤੇ ਉਹਨਾਂ ਦੇ ਜਿਹੜੇ ਖੂਬਸੂਰਤ ਭਰੇ ਮੈਸੇਜ ਸੀਗੇ ਉਹ ਮੈਂ ਤੁਹਾਡੇ ਤੱਕ ਜ਼ਰੂਰ ਪਹੁੰਚਾਊਂਗਾ।
ਹਾਂ, ਗੁੱਡ।
ਠੀਕ ਹੈ।
ਤੇ ਲੋਕਾਂ ਦੇ ਵਿੱਚ ਜਿਹੜਾ ਬੇਸਬਰੀ ਦੇ ਨਾਲ ਇੰਤਜ਼ਾਰ ਹੋ ਰਿਹਾ,
ਹਾਂ,
ਹਾਂ,
ਕਿਤੇ ਨਾ ਕਿਤੇ ਹੁਣ ਤੁਹਾਡੇ ਦਿਲਾਂ ਦੇ ਵਿੱਚ ਉਹ ਘਾਊ ਮਾਊ ਕਹਿੰਦੇ ਹੁੰਦੇ ਜਿਹੜੇ ਆਪਣੇ ਪੰਜਾਬੀ ਦੇ ਵਿੱਚ।
ਚਿੱਤ ਘਾਉ ਮਾਉ ਕਰਦਾ
ਨਹੀਂ ਬੇਟੇ, ਇਸ ਫਿਲਮ ਬਾਰੇ ਤਾਂ ਮੈਨੂੰ ਐ ਲੱਗਦਾ ਵੀ ਕੋਈ ਕਲੀਅਰ ਹੀ ਹੈ ਸਾਨੂੰ,
ਸਾਨੂੰ।
ਹਾਂਜੀ।
ਕਿਉਂਕਿ ਇਹ ਫਿਲਮ ਇੱਕ ਇੱਕ ਸਬਜੈਕਟ ਨਹੀਂ ਹੈਗਾ ਇਹ, ਇੱਕ ਲੋਕਾਂ ਦੀ ਜ਼ਿੰਦਗੀ ਹੈ, ਜ਼ਿੰਦਗੀ
ਜ਼ਿੰਦਗੀ।
ਬਿਲਕੁਲ।
ਨਾਲ ਰਿਲੇਟਡ ਹੈ, ਇਹਦੇ ਬਾਰੇ ਕੋਈ ਡਾਊਟ ਨਹੀਂ।
ਮੈਂ ਸੱਚ ਪੁੱਛੇ ਨਾ, ਮੈਂ ਜਦੋਂ ਆਪਾਂ ਫਿਲਮ ਕਹਿ ਰਹੇ ਹਾਂ, ਮੇਰਾ ਪਤਾ ਨਹੀਂ ਫਿਲਮ ਕਹਿਣ ਨੂੰ ਵੀ ਦਿਲ ਨਹੀਂ ਕਰਦਾ, ਕਿਉਂਕਿ ਇਹਦੇ ਲਈ ਪਤਾ ਨਹੀਂ ਕੋਈ ਸ਼ਬਦ ਹੀ ਹੋਰ ਬਣਿਆ ਹੋਵੇ ਵੀ ਇਹ ਜਿਹੜਾ ਪਰਦੇ ਤੇ ਆਉਣਾ ਹੈ, ਤਾਂ ਇਹ ਇੱਕ ਇਹੋ ਜਿਹੀ ਜਰਨੀ ਹੈ ਤੇ ਬਣਾਇਆ ਹੋਇਆ, ਬਣਾਈ ਤਾਂ ਰੂਹ ਨਾਲ, ਕਿ ਪਤਾ ਨਹੀਂ ਕਿੰਨੀ ਇਮਾਨਦਾਰੀ
ਹਾਂਜੀ। ਹਾਂਜੀ ਹਾਂਜੀ।
ਕਿਵੇਂ ਪੈਦਾ ਹੋਈ ਹੈ, ਕਿਵੇਂ ਜਨਮ ਦਿੱਤਾ ਇਹਨੂੰ,
ਨਾਲ, ਕਿੰਨੀ ਸੱਚੀ ਰੂਹ, ਕਿਵੇਂ ਜਨਮ ਦਿੱਤਾ, ਕਿਵੇਂ ਸਟੋਰੀ ਲਿਖੀ ਹੈ ਤੇ ਕਿਵੇਂ ਐਫਰਟ ਕੀਤੀ ਹੈ, ਕਿਵੇਂ ਫਿਲਮ ਆਈ ਹੈ, ਉਹ ਸਾਰੀਆਂ ਗੱਲਾਂ ਤੋਂ ਉੱਤੇ ਜਿਹੜੀ ਇੱਕ ਕਹਿੰਦੇ ਨੇ ਨਾ ਕਿ ਸੱਚੀ ਰੂਹ, ਇਹ ਸੱਚੀ ਰੂਹ ਤੋਂ ਬਣੀ ਹੈ। ਇਹਨੂੰ ਇਹ ਕਹਿੰਦੇ ਨੇ ਨਾ ਵੀ ਸੱਚੀ ਫਿਲਮ ਨਹੀਂ, ਇਹ ਸਾਰਿਆਂ ਦੀ ਅਰਦਾਸ, ਸਭ ਦੇ ਸਰਬੱਤ ਦੇ ਭਲੇ ਦੀ, ਇਹ ਸਭ ਦੀ ਅਰਦਾਸ ਹੀ ਹੈ ਜਿਹੜੀ ਕਿ ਇਹ ਸਾਡੇ ਸਾਹਮਣੇ ਬਣ ਕੇ ਆ ਰਹੀ ਹੈ।
ਹਾਂ, ਸਰਬਤ ਦੇ।
ਸੋ ਇਹਦੇ ਲਈ ਜਿੰਨੇ ਕੁ ਤੁਸੀਂ ਤੁਹਾਨੂੰ ਉਤਸੁਕ ਹੋ ਤੇ ਤੁਹਾਨੂੰ ਹੈ, ਸਾਡੀ ਆਡੀਅੰਸ ਨੂੰ ਹੈ ਵੀ 13 ਸੈਪਟੰਬਰ ਨੂੰ ਅਸੀਂ, 13 ਸਤੰਬਰ ਨੂੰ ਅਸੀਂ ਹਨਾ ਫਿਲਮ ਦੇਖਣੀ ਹੈ, ਉਨੀ ਹੀ ਸਾਡੇ 'ਚ ਹੈ, ਕਿਉਂਕਿ ਅਸੀਂ ਵੀ ਪੂਰੀ ਸਟੋਰੀ ਤੋਂ, ਇਹ ਸਟੋਰੀ ਪਤਾ ਹੈ, ਜਰਨੀ ਸਾਰਿਆਂ ਦੀ ਕਿਵੇਂ ਕਿਵੇਂ ਹੈ, ਉਹਨਾਂ ਨੇ ਕਿਵੇਂ ਕਿਵੇਂ ਕਿਹੜੀਆਂ ਕਿਹੜੀਆਂ ਤਕਲੀਫਾਂ ਦੇ ਵਿੱਚੋਂ ਨਿਕਲੇ, ਕਿਵੇਂ ਕਿਵੇਂ ਹੋਇਆ।
ਹਮ, ਹਾਂਜੀ।
ਉਹ ਅਸੀਂ ਵੀ ਕਹਿੰਦੇ ਵੀ 13 ਸਤੰਬਰ ਛੇਤੀ ਦੇਣੇ ਆ ਜੇ, ਸਾਨੂੰ ਵੀ ਪਤਾ ਲੱਗੇ, ਤਾਂ ਉਹ ਅਸੀਂ ਵੀ ਭੇਤ ਹੀ ਰੱਖਿਆ ਹੋਇਆ ਵੀ ਸਾਡੇ ਤੱਕ ਵੀ ਇਹ ਨਾ ਪਹੁੰਚੇ,
ਕਿਉਂਕਿ ਅਸੀਂ ਤਾਂ ਗੀਤਾਂ ਤੋਂ ਅੰਦਾਜ਼ਾ ਲਾਉਂਦੇ ਹਾਂ।
ਅੰਦਾਜ਼ਾ ਲਾਉਂਦੇ।
ਗੀਤਾਂ ਨੂੰ ਲੋਕਾਂ ਨੇ ਕਿੰਨਾ ਪਿਆਰ ਦਿੱਤਾ ਬਈ।
ਕਿੰਨਾ ਪਿਆਰ ਦੇ ਰਹੇ ਨੇ।
ਆ ਆਸ਼ਿਕੇ ਪਿੰਡਾਂ ਵਿੱਚ ਚੱਲ ਰਿਹਾ ਗੀਤ ਹੁਣ, ਹਨਾ।
ਚੱਲ, ਹਾਂਜੀ।
ਤੇ ਪਹਿਲਾਂ ਤਾਂ ਪਤਾ ਹੀ ਹੈ, ਅਰਦਾਸ ਕਰਾਂ ardas sarbat de bhale di, ਤੇ ਅੱਜ ਵੀ ਗੀਤ ਰਿਲੀਜ਼ ਹੋਇਆ, ਹਨਾ।
ਭਲੇ। ਹਾਂਜੀ।
ਤੇ ਤੁਸੀਂ ਇਹ ਗੀਤ ਆਪ ਦੇਖੋ, ਮੈਨੂੰ ਲੱਗਦਾ ਸਵੇਰ ਦੇ ਤੁਸੀਂ ਰੁੱਝੇ ਹੋਏ ਹੋ।
ਪਹਿਲਾਂ ਮੈਂ ਤਾਂ ਪਹਿਲਾਂ ਮੋਬਾਈਲ ਤੇ ਦੇਖ ਲੈਂਦੀ ਹਾਂ, ਫਿਰ ਮੈਂ ਉਹਨੂੰ ਕਹਿੰਦੀ ਹਾਂ ਇਸ ਟੀਵੀ ਤੇ, ਫਿਰ ਕਹਿੰਦੀ ਨਹੀਂ ਨਹੀਂ ਇਹਨੂੰ ਦੂਜੇ ਤੇ ਚਲਾਓ, ਰੂਹ ਨਹੀਂ ਭਰਦੀ ਇੰਨੀ ਵਾਰ-ਵਾਰ ਸੁਣ।
ਹਾਂ,
ਕੁਝ ਚੀਜ਼ਾਂ ਅਜਿਹੀਆਂ ਹੋ ਜਾਂਦੀਆਂ ਨੇ ਵੀ ਜਿਨ੍ਹਾਂ ਨੂੰ ਆਪਾਂ ਵਾਰ-ਵਾਰ ਵਾਰ-ਵਾਰ
ਹਾਂ
ਦੇਖਦੇ ਹਾਂ।
ਹਾਂ, ਸਾਡੇ ਤਾਂ ਛੋਟੇ ਬੱਚੇ ਵੀ, ਉਹਨੇ ਐਂ ਬੈਠਾ ਹੁੰਦਾ, YouTube ਕੱਢ ਲੈਂਦਾ, ਉਹਨੇ ਉਸੇ ਟਾਈਮ ਉਹਨੂੰ ਪਤਾ ਲੱਗ ਗਿਆ ਵੀ ਮੈਂ ਇਹ ਸੁਣਦੀ ਹਾਂ, ਤਾਂ ਹੁਣ ਉਸੇ ਟਾਈਮ ਮੈਨੂੰ ਬਿਨਾਂ ਕਹੇ ਹੀ ਲਾ ਦੂਗਾ।
ਦੇਖਣ ਦਾ ਚਾਅ ਹੁੰਦਾ ਹੈ। ਹੂੰ।
ਉਹਦੇ ਫਿਰ ਨਾਲ ਹੀ ਨਾਲ ਕਮਰੇ 'ਚ ਦੂਜੇ 'ਚ ਬੁਲਾਉਣ ਵੀ ਆਊਗਾ ਵੀ ਮੈਂ ਲਾਤਾ। ਮਤਲਬ ਇਹ ਜੇ ਬੱਚੇ, ਇੰਨਾ ਕੁ ਛੋਟਾ ਬੱਚਾ ਹੈ ਨਾ, ਉਸ ਨੂੰ ਪਸੰਦ ਕਰਦਾ, ਤੁਸੀਂ ਆਪ ਦੇਖੋ ਕਿ ਕਿੰਨੀ ਰੂਹ ਨਾਲ ਬਣੀ ਹੋਈ ਫਿਲਮ ਹੈ।
ਟ੍ਰੇਲਰ ਦੀ ਖੂਬਸੂਰਤੀ ਮੈਨੂੰ ਦਿਖੀ ਹੋਰ ਵੀ ਆਪਾਂ ਮਨੁੱਖਤਾ ਨੂੰ ਵੀ ਪ੍ਰਮੋਟ ਕਰ ਰਹੇ ਹਾਂ ਇੱਕ ਜਗ੍ਹਾ ਦੇ ਉੱਤੇ ਜਿੱਥੇ ਜੰਗ ਬਹਾਦਰ ਭਾਜੀ ਨਮਾਜ਼ ਪੜ੍ਹ ਰਹੇ ਹੁੰਦੇ ਨੇ, ਘੁੱਗੀ ਸਾਹਿਬ ਉੱਪਰ ਛਤਰੀ ਲੈ ਕੇ ਖੜਦੇ ਨੇ, ਤੇ ਉਹ ਸੀਨ ਬਹੁਤ ਹੀ ਜ਼ਿਆਦਾ ਭਾਵੁਕ ਹੋ ਜਾਂਦਾ ਇੱਕ ਤੇ
ਉਹ ਸਾਨੂੰ ਆਪਸੀ ਭਾਈਚਾਰੇ ਦੀ ਸਾਂਝ ਸਿਖਾਉਂਦਾ ਹੈ।
ਸਾਂਝ ਸਿਖਾ ਰਹੇ ਉਹ ਉਸ ਨੂੰ ਲੈ ਕੇ ਤੁਸੀਂ ਤੁਹਾਡੇ ਕੀ ਵਿਚਾਰ ਨੇ ਵੀ ਜਿਹੜੀਆਂ ਆਪਣੀਆਂ ਹੁਣ ਫਿਲਮਾਂ ਆ ਰਹੀਆਂ ਨੇ ਉਹ ਕਿਤੇ ਨਾ ਕਿਤੇ ਹੁਣ ਜ਼ਿਆਦਾ ਲੋਕਾਂ ਤੇ ਇੰਪੈਕਟ ਪਾ ਰਹੇ ਨੇ ਤੇ ਇਦਾਂ ਦੀਆਂ ਫਿਲਮਾਂ ਬੜੀਆਂ ਸੋਹਣੀਆਂ ਆ ਰਹੀਆਂ ਨੇ।
ਬੇਟੇ, ਇਹੀ ਤਾਂ ਮੈਸੇਜ ਆਉਣਾ ਚਾਹੀਦਾ ਵੀ ਧਰਮ ਤੋਂ ਉੱਤੇ ਵੀ ਕੋਈ ਚੀਜ਼ ਹੈ, ਇਨਸਾਨੀਅਤ।
ਹਾਂਜੀ ਹਾਂਜੀ
ਜਿਹੜਾ ਬੰਦਾ ਕਾਈਂਡ ਨਹੀਂ, ਅਸੀਂ ਦੂਜੇ ਦੇ ਧਰਮ 'ਚ ਨੁਕਸ ਕੱਢੀ ਜਾਂਦੇ ਹਾਂ। ਨਾਲੇ ਮੈਨੂੰ ਕੀ ਪਤਾ, ਮੇਰੇ ਕੋਈ ਵੱਸ ਦੀ ਗੱਲ ਨਹੀਂ ਮੈਂ ਕਿਹੜੇ ਧਰਮ 'ਚ ਪੈਦਾ ਹੋਈ ਹਾਂ, ਤੇਰੇ ਵੱਸ ਦੀ ਗੱਲ ਨਹੀਂ।
ਹਾਂਜੀ
ਹਾਂ
ਜਾਤ, ਧਰਮ, ਨਸਲਾਂ ਇਹ ਅਸੀਂ ਬਣਾਇਆ ਕੁਦਰਤ ਵੱਲੋਂ, ਅਸੀਂ ਕੁਦਰਤ ਦੇ ਇੱਕੋ ਹੀ ਬੰਦੇ ਹਾਂ।
ਹਾਂ,
ਹਾਂਜੀ।
ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।
ਚਲੋ ਪੁੱਜੇ ਕਦ ਕੌਣ ਹੁੰਦੇ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ
ਸ਼ੁਕਰੀਆ।
ਆਓ ਫਿਰ ਆਪਾਂ 13 ਸਤੰਬਰ ਨੂੰ ਨਾਲ ਦੇ
ਸਾਡੇ ਤੇ ਸ਼ੋਅ ਦੇ ਵਿੱਚ। ਹਾਂਜੀ, ਮੈਂ ਇਸ ਗੱਲ ਤੇ ਮੈਂ ਆਉਣਾ ਸੀਗਾ।
ਦੇਖੀਏ ਮੈਨੂੰ ਸਰਬੱਤ ਦੇ ਭਲੇ ਦੀ।
ਜਿੱਦਾਂ ਦਾ ਤੁਸੀਂ ਮੇਰੇ ਨਾਲ ਇੰਟਰਵਿਊ ਦੇਖ ਰਹੇ ਸੀਗੇ, ਇੰਨਾ ਘੁਲ ਮਿਲ ਕੇ ਜਿਹੜਾ ਇੰਟਰਵਿਊ ਹੁੰਦਾ ਉਹ ਇੰਟਰਵਿਊ ਨਹੀਂ ਹੁੰਦੀ, ਉਹ ਵੈਸੇ ਇੱਕ ਗੱਲਬਾਤ ਹੁੰਦੀ ਹੈ ਜੋ ਅਸੀਂ ਤੁਹਾਡੇ ਨਾਲ ਕਰ ਰਹੇ ਹੁੰਦੇ ਹਾਂ।
ਹਾਂ,
ਅਸਲ ਦੇ ਵਿੱਚ ਤੁਸੀਂ ਇੱਥੇ ਤੱਕ ਨਹੀਂ ਪਹੁੰਚ ਸਕਦੇ, ਤੁਹਾਡੀਆਂ ਜਿਹੜੀਆਂ ਗੱਲਾਂ, ਤੁਹਾਡੇ ਸ਼ਬਦ ਹੁੰਦੇ ਨੇ, ਉਹ ਅਸੀਂ ਇਹਨਾਂ ਤੱਕ ਪਹੁੰਚਾਉਂਦੇ ਹਾਂ। ਤੇ 13 ਸਤੰਬਰ ਦੇ ਵਾਸਤੇ ਇੱਕ ਛੋਟੀ ਜਿਹੀ ਅਪੀਲ ਹੋ ਜੀ।
ਬਹੁਤ ਬਹੁਤ ਬਸ ਇਹੀ ਅਪੀਲ ਹੈ ਸਾਡੀ। ਮੈਂ ਤੇ ਸੀਮਾ ਬੈਠੀ ਹਾਂ, ਸਾਡੀ ਸਾਰੀ ਕਾਸਟ ਵੱਲੋਂ ਹੀ, ਸਾਡੇ ਪ੍ਰੋਡਿਊਸਰਸ ਵੱਲੋਂ, ਕਿਉਂਕਿ ਇਹ ਇੱਕ ਕੋਈ ਸਬਜੈਕਟ ਨਹੀਂ ਹੈਗਾ, ਇਹ ਤੁਹਾਡੀ ਆਪਣੀ ਜਰਨੀ ਹੈ।
ਹਾਂ,
ਅਸੀਂ ਰੋਜ਼ ਕਿਵੇਂ ਦੀਆਂ ਅਰਦਾਸਾਂ ਕਰਦੇ ਹਾਂ, ਮੈਂ ਛੱਡ ਕੇ ਅਸੀਂ ਦੀ ਬਾਤ ਪਾਈਏ ਸਰਬੱਤ ਦੇ ਭਲੇ ਦੀ। ਆਓ ਆਪਾਂ 13 ਸਤੰਬਰ ਨੂੰ ਫਿਲਮ ਦੇਖੀਏ ਸਰਬੱਤ ਦੇ ਭਲੇ ਦੀ।
ਸਰਬੱਤ ਦੇ ਭਲੇ ਦੀ।
ਬਹੁਤ ਹੀ ਖੂਬਸੂਰਤੀ ਦੇ ਨਾਲ ਇਸ ਫਿਲਮ ਨੂੰ ਦਰਸਾਇਆ ਗਿਆ। ਹਰੇਕ ਗੱਲ ਜੋ ਮਨੁੱਖਤਾ ਤੋਂ ਹੁੰਦੀ ਹੈ ਪ੍ਰਮੋਟ ਕਰ ਰਹੇ ਨੇ Gippy Grewal ਹੋਰੀ ਆਪਣੀ ਫਿਲਮ ਦੇ ਰਾਹੀਂ, Ardaas Sarbat De Bhale Di। 13 ਸਤੰਬਰ ਨੂੰ ਸਿਨੇਮਾ ਘਰਾਂ ਦਾ ਇਹ ਫਿਲਮ ਸ਼ਿੰਗਾਰ ਬਣੇਗੀ। ਤੁਸੀਂ ਆਪਣੀ ਪੂਰੀ ਫੈਮਿਲੀ ਦੇ ਨਾਲ ਜਾ ਕੇ ਇਸ ਫਿਲਮ ਨੂੰ ਦੇਖੋ। ਹੁਣ ਦੋ ਜੀ ਇਜਾਜ਼ਤ, ਧੰਨਵਾਦ।